Action.
ਲੈ ਪਹਿਲਾਂ ਤਾਂ ਮੇਰੇ ਭਾਈ ਨੇ ਆਪਦੀ ਨੂੰਹ ਪੇ
Eight thirty two. Action.
ਇੰਨੀ ਗੱਲ ਨੂੰ ਲੈ ਕੇ ਐਡਾ ਥੋਬੇ ਵਰਗਾ ਕਰ ਲਿਆ ਮੂੰਹ, ਮੈਨੂੰ ਤਾਂ ਬਿਨਾਂ ਦੱਸੇ ਤੁਰ ਗਈ।
Eight fifty seven. Action.
ਖੜ ਜਾ, ਖੜ ਜਾ, ਇੱਕ ਖੜ ਜਾ, ਹਾਂ ਚਲ।
ਚੱਲੀ ਜਾਂਦਾ ਸੀ ਨਾ ਆਪੀ ਬਸ ਲਾ।
ਨੀ ਭਾਬੀ, ਐਡਾ ਕਰ ਲਿਆ ਥੋਬੇ ਵਰਗਾ ਮੂੰਹ। ਆ ਕੀ ਚੱਕਾ ਜਿਹਾ ਚਲਾਈ ਜਾਂਦੀ ਹੈ?
ਮੈਡਮ ਕਾਹਨੂੰ ਸੀ ਨੂੰ ਵੀ ਦੋ ਵਜੇ
ਇੱਕ ਸਕਿੰਟ।
ਫਿਰ ਲੇਟ ਜਾਵਾਂਗੇ ਮੈਡਮ, ਦੇਖ ਲਓ।
ਖੜ ਜਾ, ਕੱਟ ਕੇ ਦੁਬਾਰੇ ਲਾਓ ਫਿਰ।
ਇੱਕ ਦੋ ਤਿੰਨ ਕਹੀ।
ਐਡਾ ਮੂੰਹ ਕਰ ਲਿਆ ਭੈਣੇ, ਪੇਕੀ ਵਾਗੀ ਹੱਸ ਕਿਉਂ ਜਾਨੀ ਆ?
ਆ ਬਾਸੀ ਆਉਣਾ, ਦੇਖੀ ਆ ਬਾਸੀ ਬੋਲਦੀ।
ਚੱਲ ਬਈ ਦੁਬਾਰੇ ਲਾ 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 ਤੂੰ ਲਾ। ਇੰਨੀ ਗੱਲ ਕਹਿਣ ਤੇ ਥੋਬੜ ਵਰਗਾ ਕਰ ਗਿਆ। ਭੈਣੇ ਗੱਲ ਜੋੜ ਕੱਢ ਲਾ ਸੀਨ।
ਚਲ।
ਇੰਨੀ ਗੱਲ ਹੀ ਕਹੀ ਹੈ ਭਾਬੀ।
ਵਗ ਜਾ, ਸਹੀ ਨਹੀਂ ਹੋਇਆ ਮੈਂ ਤੋਂ।
ਹੋਰ
ਚਾਹ ਪੜਦੀ।
ਹੋਰ ਕੁਛ ਕਰੀ ਗਈ, ਚਾਹ ਫੜਦੀ ਫੜਦੀ।
ਵਗ ਜਾ।
ਰੁਕਦੇ ਨਹੀਂ ਕਰ ਦੋ।
ਚਲੋ ਵੀ।
ਚਲੋ ਚਲੋ ਚਲੋ, ਬੀਪੀ ਹਾਈ ਹੋ ਗਿਆ।
ਚਲੋ। ਕੋਈ ਨਾ, ਤਾਂ ਪੰਜ ਵਜੇ ਲੱਗ ਜਾਣਗੇ, ਕੋਈ ਚੱਕਰ ਨਹੀਂ ਹੈ।
ਇੰਨਾ ਨਾ ਟਾਈਮ ਲਾਇਆ ਕਰੋਗੇ ਸੀਨ ਤੇ ਹੁਣ?
ਨਹੀਂ, ਲੇਟ ਨਹੀਂ ਹੁੰਦੇ।
ਨਹੀਂ ਨਹੀਂ ਨਹੀਂ।
ਅੱਜ ਪੰਜ ਵਜੇ ਜਾਣਾ ਇਹਨਾਂ ਨੇ, ਹਨਾ ਦੀਦੀ?
ਨਹੀਂ ਨਹੀਂ ਸਰ, ਚਲੋ।
ਹੂੰ, ਚਲੋ ਦੁਬਾਰੇ ਰੀਟੇਕ। ਇੱਕ ਦੋ ਤਿੰਨ ਐਕਸ਼ਨ।
ਇੰਨੀ ਕੁ ਗੱਲ ਨਹੀਂ ਚੱਲਦੀ ਹੈਗੀ, ਚੱਕ ਕੇ ਚੁੰਨੀ ਤੁਰ ਗਈ। ਕੋਈ ਗੱਲ ਹੈਗੀ ਇਹ?
ਨਹੀਂ, ਅੱਜ ਕੱਲ ਦੀਆਂ ਕਾਹਨੂੰ ਚੱਲਦੀਆਂ ਨੇਗੀਆਂ, ਕਹਿਣ ਚ ਹੀ ਘੱਟ ਆ ਇਹਨਾਂ ਨੂੰ ਤਾਂ, ਪਰ ਜਿਹੜੀ ਗੱਲ ਕਹਿਣ ਵਾਲੀ ਹੁੰਦੀ ਆ ਉਹ ਤਾਂ ਹੁਣ ਸਿਆਣੇ ਬੰਦੇ ਤੋਂ ਕਹੀ ਹੋ ਜਾਂਦੀ ਹੈਗੀ। ਹੁਣ ਜਵਾਕੜੀ ਬਾਰੇ ਵੀ ਤਾਂ ਸੋਚਣਾ ਹੀ ਹੈਗਾ।
ਗੱਲ ਤਾਂ ਉਹੀ ਆ ਭਾਬੀ, ਮੈਨੂੰ ਤਾਂ ਆਪਣੇ ਪੁੱਤ ਦਾ ਇੰਨਾ ਤਰਸ ਆਉਂਦਾ, ਉਹ ਵਿਚਾਰੇ ਦਾ ਟਾਈਮ ਸਿਰ ਰੋਟੀ ਖਾ ਕੇ ਪਿਸਰ ਪਿਸਰ ਕਰਦਾ ਫਿਰਦਾ ਰਹਿੰਦਾ, ਦੱਸ।
ਫਿਰ ਤੁਸੀਂ ਗੱਲ ਕਰ ਲਓ ਨਾ ਉਹਨਾਂ ਨਾਲ, ਗੱਲ ਕਰ ਲੈਨੇ ਆਪਾਂ ਵੀ ਕੀ ਕਹਿੰਦੇ, ਆਊਗੀ ਕਿ ਨਹੀਂ?
ਨਾ, ਮੈਂ ਤਾਂ ਕੀ ਕਰਾਉਣਾ, ਆਪਾਂ ਕੋਈ ਗੱਲ ਨਹੀਂ ਕਰਨੀ, ਜਾਂਦੀ ਆ ਜਾਵੇ, ਦਫਾ ਹੋਵੇ, ਮੈਂ ਤਾਂ ਜਵਾਕੜੀ ਆ ਪਾਲ ਲੂੰਗੀ, ਆ ਹੈਗੀ ਆ ਰੀਤ।
ਵੀ ਕੱਲ ਨੂੰ ਕੋਈ ਫੇਰ ਐਸੀ ਵੈਸੀ ਗੱਲ ਹੋ ਗਈ, ਫੇਰ ਕਿੱਥੇ ਭੁਗਤਦੇ ਫਿਰੋਂਗੇ? ਹੁਣ ਤੂੰ ਤਾਂ ਜਵਾਕੜੀ ਅੱਜ ਤਾਂ ਪਾਲ ਲੇਂਗੀ, ਕੱਲ ਨੂੰ ਅਗਲੀ ਫੇਰ ਆ ਜੂਗੀ ਮੇਰ ਮਾਰਨ ਪਲੀ ਪਲਾਈ ਤੇ ਫੇਰ ਕੀ ਕਰੇਂਗੀ ਤੂੰ? ਹੁਣ ਗੱਲ ਨਿਮੇੜ ਲਓ ਨਾ ਆਪਦੀ।
ਇਹ ਵੀ ਗੱਲ ਤੇਰੀ ਸਿਆਣੀ ਆ ਭਾਬੀ, ਦੇਖਦੇ ਆ ਕੋਈ ਨਾ, ਆ ਜਾਣ ਦੇ ਲੱਕੀ ਨੂੰ, ਆਪਾਂ ਗੱਲ ਕਰਦੇ ਆ।
ਹਾਂ, ਪਹਿਲਾਂ ਹੀ ਗੱਲ ਨਿਬੇੜੀ ਠੀਕ ਰਹਿੰਦੀ ਐ, ਐਵੇਂ ਵਾਧੇ ਨੂੰ ਥਾਂ ਹੋ ਜਾਂਦਾ। ਇਹੀ ਦਾ ਕੀ ਪਤਾ ਕੱਲ ਨੂੰ ਕੀ ਕਰਦੇ।
ਇੱਕ ਮਿੰਟ, ਮੈਂ ਫਰੇਮ ਕੱਟ ਕੇ ਪਿੱਛੇ ਲਾਉਣਾ। ਚਲੋ ਮੈਂ ਮੈਡਮ ਹੁਣ ਤੋਂ ਇਹ ਵਿੱਚ ਰੀਤ ਆਊ, ਠੀਕ ਹੈ?
ਨਹੀਂ ਵਗ ਜਾ ਹੁਣ ਕਿ ਸਾਡੀਆਂ ਗੱਲਾਂ ਸੁਣਦੀ ਆ।
ਇੰਨੇ ਇੰਨੇ ਰੀਟੇਕ ਨਹੀਂ ਮੈਡਮ ਚੰਗੇ ਹੁੰਦੇ, ਮੈਂ ਸਾਰੇ ਵਿੱਚ ਲਾਉਂ ਇਹ।
ਹੂੰ।
ਚਲੋ ਇੱਕ ਮਿੰਟ।
ਨਾਲੇ ਪਹਿਲੀ ਡੰਡ ਲਾ ਰੱਖਿਆ ਆਪਦੇ ਆਪ ਨੂੰ ਤੁਸੀਂ ਤਾਂ।
ਨਾ ਥੋਬੜ ਵਾਲੀ ਗੱਲ ਤੇ ਨਾ ਹੱਸਣ ਵਾਲੀ ਤਾਂ ਗੱਲ ਹੀ ਨਹੀਂ ਸੀ ਇਹ।
ਇਹੀ ਹੱਸ ਪਈ, ਮੇਰਾ ਤਾਂ ਨਾਰਮਲ ਡਾਇਲੌਗ ਆ ਇਹ।
ਥੱਪੜ ਕੀ ਹੋ ਗਿਆ? ਅੱਜ ਤਾਂ ਪਤਾ ਨਹੀਂ ਕੀ ਕੁਛ ਨੇ ਮੈਨੂੰ ਤਾਂ ਦੇਸੀ ਬੋਲਣ ਨਹੀਂ ਦਿੰਦੇ।
ਮੈਂ ਤਾਂ ਬਾਹਲਾ ਬੋਲ ਲੈਣੀ ਆ ਦੇਸੀ।
ਹਮ, ਕੀ ਕਰੀਏ ਹੁਣ? ਤੁਸੀਂ ਚੱਕਣਾ ਨਾ।
ਹੂੰ।
ਲਓ ਜੀ, ਚਲੋ।
ਕੀ ਕਰੀਏ ਭਾਬੀ ਹੁਣ? ਤੂੰ ਰਹੀ ਦੋ ਚਾਰ ਦਿਨ, ਹੁਣ ਮੇਰਾ ਤਾਂ ਦਿਮਾਗ ਤਾਂ ਉੱਥੇ।
ਲੱਕੀ ਕੋਈ ਚੱਲੀ ਚਾਹ ਨਾ ਪੀ।
ਇਹ ਕੀ ਗੱਲ ਬਣੀ? ਸੀਨ ਚੱਲੀ ਜਾਂਦਾ ਸਾਡਾ।
ਹੋਰ ਹੁਣ
ਹੈ।
ਕੀ ਹੋ ਗਿਆ?
ਵਿੱਚ ਬੋਲ ਪਈ।
ਉਹ ਬੋਲੇ ਨੇ ਵਿੱਚ।
ਕਿੱਥੇ ਸੀਨ ਕਿੱਥੇ ਚੱਲ ਰਿਹਾ ਜੀ?
ਲਾਇਆ ਨਹੀਂ ਹਜੇ।
ਲਾਇਆ ਨਹੀਂ।
ਲਾਇਆ ਨਹੀਂ, ਇਹ ਤਾਂ ਵਲੌਗ ਚੱਲ ਰਿਹਾ, ਵਲੌਗ।
ਬਾਂਦਰੀਆਂ ਪਈਆਂ ਨੇ।
ਚਲੋ ਚਲੋ।
ਚਲੋ, ਇੱਕ ਦੋ ਤਿੰਨ ਐਕਸ਼ਨ।
ਗੱਲ ਤਾਂ ਉਹੀ ਹੈ ਭਾਬੀ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਕੀ ਕਰੀਏ ਹੁਣ। ਤੂੰ ਰਹੀ ਦੋ ਚਾਰ ਦਿਨ, ਕੋਈ ਨਾ ਕੋਈ ਹੱਲ ਕਰਕੇ ਜਾਈ।
ਕੋਈ ਗੱਲ ਨਹੀਂ ਭੈਣੇ, ਤੂੰ ਸੋਚ ਨਾ ਕਰ, ਨਮੇੜਾ ਕਰਾ ਕੇ ਜਾਊਂਗੀ ਮੈਂ ਤਾਂ। ਪਹਿਲਾਂ ਕਮਲ ਤੋਂ ਨਹੀਂ ਕੁਛ ਹੋਇਆ, ਬਾਕੀ ਉਹਨੂੰ ਵੀ ਇੰਨੀ ਸਮਝ ਨਹੀਂ ਹੈਗੀ, ਉਹ ਵੀ ਕੱਲ ਦੀ ਜਵਾਕੜੀ ਹੈ।
ਹੋਰ।
ਹੈਂ, ਮੈਂ ਆਪੇ ਗੱਲ ਕਰੂੰਗੀ, ਕੋਈ ਨਾ, ਆ ਜਾਣ ਦੇ ਲੱਕੀ ਨੂੰ, ਗੱਲ ਕਰਦੇ ਆਪਾਂ ਬੈਠ ਕੇ, ਨਵੇੜਾ ਕਰਾ ਕੇ ਜਾਊਂਗੀ।
ਚੰਗਾ ਚੱਲ, ਮੇਰਾ ਵੀ ਮਨ ਕੁਛ ਹੋਰ ਹੋ ਗਿਆ।
ਹਾਂ।
ਆ ਲਓ ਮੰਮੀ ਚਾਹ। ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਲਿਆ ਫੜਾ ਚਾ, ਵਗ ਜਾ। ਸਹੀ ਨਹੀਂ ਹੋਇਆ ਮੈਂ ਤਾਂ।
ਹੋਰ
ਹੋਰ ਕੁਛ ਕਰੀ ਕੀ ਚਾਹ ਫੜਦੀ ਫੜਦੀ।
ਵਗ ਜਾ।
ਆਹ ਕੀ ਹੋਇਆ?
ਮੈਂ
ਵਗ ਜਾ ਨਹੀਂ ਕਹਿਣਾ,
ਮੈਨੂੰ ਚਾਹ ਚ ਸੁਰਤੀ ਪਈ,
ਵਗ ਜਾ ਨਹੀਂ ਕਹਿਣਾ ਬਈ।
ਮੈਨੂੰ ਚਾਹ ਦੀ ਫੜਨ ਦੀ ਹੋ ਗਈ ਛੇਤੀ ਨਾਲ।
ਹਾਂ ਪੁੱਤ, ਮੈਂ ਤਾਂ ਠੀਕ ਆ, ਤੂੰ ਦੱਸ, ਤੂੰ ਤਾਂ ਮਿੱਠੀ ਲੁੱਚੀ ਬਣ ਇਹਦੇ ਨਾਲ।
ਸੌਰੀ। ਹਾਂ,
ਮੈਡਮ, ਵਗ ਜਾ, ਵਗ ਜਾ ਨਹੀਂ ਕਹਿਣਾ, ਵਗ ਜਾ ਨਹੀਂ ਕਹਿਣਾ।
ਲੁੱਚੀ ਬਣਾ ਮੈਂ ਨਹੀਂ ਕਰਦੀ ਹੋ ਗਈ, ਉਹ ਚਾਹ ਚ ਸੁਰਤੀ ਵਗ ਗਈ ਦੀ ਮੇਰੀ,
ਮੈਂ ਕਹੂੰ
ਉਹਨਾਂ ਨੂੰ ਘੰਟੇ ਬਾਅਦ ਚਾਹ ਮਿਲੀ ਆ।
ਮੈਂ ਕਹੂੰਗੀ ਮੈਂ ਕਹੂੰਗੀ ਉਹ ਤਾਂ ਮੈਂ ਕਹੂੰ ਨਹੀਂ, ਵਗ ਜਾ ਹੁਣ ਕਿ ਸਾਡੀਆਂ ਗੱਲਾਂ ਸੁਣ ਕੇ ਜਾਏਂਗੀ ਤੂੰ।
ਚਾਹ ਚ ਸੁਰਤੀ ਵਗ ਗਈ ਸੀ। ਹਾਂ ਬਹਾ ਭਾਈ, ਠੀਕ ਆ, ਮੈਂ ਤਾਂ ਮੈਂ
ਬਸ ਚਾਹ ਹੋਰ ਪਾ ਲਿਆ ਮੈਂ ਗਲਾਸਾਂ 'ਚ, ਫੜੇ ਨਹੀਂ ਜਾਣੇ।
ਬਾਹਲੀ ਚਾਹ ਪਾ ਰੱਖੀ ਓਦਾਂ ਵੀ ਬਹੁਤ ਜ਼ਿਆਦਾ ਆ ਗਈ।
ਪੀ ਲਓ ਬਈ, ਇਹ ਜੇ ਪੀ
ਪੀਉਂਗੀ ਮੈਂ ਤਾਂ,
ਚਲੋ ਕੋਈ ਨਾ, ਦੁਬਾਰੇ
ਲਓ ਬਈ, ਸਵਾਦ ਆ ਚਾਹ।
ਮੈਂ ਪੀਉਂਗੀ ਦੁਬਾਰਾ।
ਦੁਬਾਰੇ।
ਆਓ, ਕੀ ਸੀਗਾ?
ਚਲੋ,
ਇਹ ਕਿਹੜਾ ਬੱਕਲ ਪਾਣੀ ਸਵਾਦ ਆ ਮੰਮੀ?
ਕੀ ਸੀਗਾ?
ਨਹੀਂ ਹੋਰ ਭਾਬੀ, ਮੇਰਾ ਤਾਂ ਦਿਮਾਗ ਫੇਲ ਹੋਇਆ ਪਿਆ ਹੁਣ।
ਚਾਹ ਸਵਾਦ ਹੈ।
ਤੂੰ ਰਹੀ ਦੋ ਚਾਰ ਦਿਨ, ਕੋਈ ਹੱਲ ਕਰਕੇ ਜਾਈਂ।
ਹਾਂ ਹਾਂ, ਚਲੋ ਇੱਥੋਂ ਚੱਕੋ, ਚਲੋ ਚਲੋ,
ਕਿਹਦਾ ਸੀਗਾ?
ਮੈਂ ਆਉਣੀ ਆ।
ਉੱਥੋਂ ਹੀ ਉੱਥੋਂ ਹੀ ਚੱਕਾਂਗੇ।
ਨਹੀਂ, ਚਲੋ ਕਲੋਜ਼ ਲਾ ਦੇਣਾ ਇੱਕ ਵਿੱਚ। ਮੈਡਮ, ਤੁਸੀਂ ਬੋਲੋ, ਕੀ ਬੋਲ ਰਹੇ ਸੀ?
ਇਹਨਾਂ ਦਾ ਪਹਿਲਾਂ ਮੇਰਾ ਹੈ।
ਚਲੋ ਤੁਸੀਂ ਬੋਲੋ, ਤੁਹਾਡਾ ਸੀ।
ਹਾਂ,
ਇੱਕ ਮਿੰਟ, ਇੱਕ, ਦੋ, ਤਿੰਨ ਐਕਸ਼ਨ।
ਹੋਰ ਭਾਬੀ, ਮੇਰਾ ਤਾਂ ਦਿਮਾਗ ਫੇਲ ਹੋਇਆ ਪਿਆ ਹੁਣ, ਤੂੰ ਹੀ ਕੋਈ ਹੱਲ ਕਰਕੇ ਜਾਈਂ, ਰਹੀ ਦੋ ਚਾਰ ਦਿਨ ਨਾਲੇ ਹੁਣ ਮੇਰੇ ਕੋਲੇ।
ਉੱਤੇ
ਕੋਈ ਗੱਲ ਨਹੀਂ ਭੈਣੇ, ਤੂੰ ਸੋਚ ਨਾ ਕਰ, ਜੇ ਮੈਂ ਆਈ ਆ ਨਾ, ਕੋਈ ਗੱਲ ਸਿਰੇ ਚੜ ਕੇ ਜਾਊਂ।
ਜੋਤੀ, ਤੂੰ ਵੀ ਆ ਉਰੇ ਵਿੱਚ।
ਮੈਡਮ ਜਗ੍ਹਾ ਛੱਡ ਦਿਓ ਜੀ ਥੋੜੀ, ਸੀਗਾ ਇਹਨੂੰ ਬੈਠਣ ਨੂੰ ਰੀਤ ਨੂੰ, ਕੋਈ ਖੜ ਕੇ ਸੋਹਣਾ ਸਾਫ ਫਰੇਮ ਪੂਰਾ ਪੂਰਾ। ਪਹਿਲੀ ਬੈਠੇ ਰਹੋ ਪਹਿਲਾਂ ਤਾਂ, ਫਿਰ ਸੀਨ ਚ ਹਟਿਓ। ਚਲੋ, ਇੱਕ, ਦੋ, ਤਿੰਨ ਐਕਸ਼ਨ।
ਕੋਈ ਗੱਲ ਨਹੀਂ ਭੈਣੇ, ਤੂੰ ਸੋਚ ਨਾ ਕਰ, ਜੇ ਮੈਂ ਹੁਣ ਆਈ ਆ ਨਾ, ਕੋਈ ਗੱਲ ਸਿਰੇ ਚੜਾ ਕੇ ਜਾਊਂ, ਨਮੇੜਾ ਕਰਾ ਕੇ ਜਾਊਂ। ਐਵੇਂ ਸਾਨੂੰ ਵੀ ਟੈਨਸ਼ਨਾਂ ਪਈਆਂ ਰਹਿੰਦੀਆਂ ਨੇ ਫਿਰ ਉੱਥੇ ਬੈਠਿਆਂ ਨੂੰ।
ਹੋਰ।
ਬਾਹਲੀ ਟੈਨਸ਼ਨ ਨਾ ਲਿਆ ਕਰਨ ਵਾਲੇ।
ਆ ਲਓ ਮੰਮੀ ਚਾਹ। ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਹੋਰ ਠੀਕ ਹੈ?
ਹਾਂਜੀ ਹਾਂਜੀ। ਕਮਲ ਪਹੁੰਚ ਗਈ ਸੀਗੀ ਟਾਈਮ ਨਾਲ ਘਰੇ?
ਹਾਂ ਹਾਂ, ਪਹੁੰਚ ਗਈ ਸੀਗੀ।
ਵਧੀਆ ਜੀ ਲੱਗਿਆ ਹੋਇਆ ਸੀ ਵਿਚਾਰੀ ਨਾਲ। ਹੋਰ ਰਹਿ ਲੈਂਦੀ।
ਹਾਂ, ਫਿਰ ਹੁਣ ਘਰ ਵੀ ਦੇਖਣਾ ਭਾਈ ਜਾ ਕੇ, ਘਰੇ ਵੀ ਕੰਮ ਹੁੰਦੇ ਨੇਗੇ।
ਹਾਂ ਮੰਮੀ, ਇਹ ਤਾਂ ਹੈ।
ਜਵਾਕ ਜੱਲੇ ਵੀ ਨੇ ਦੇਖਣ ਨੂੰ, ਫਿਰ ਉਹਨਾਂ ਦਾ ਵੀ ਧਿਆਨ ਰੱਖਣਾ ਗਾ। ਹੁਣ ਮੇਰਾ ਵੀ ਸਿਆਣਾ ਸਰੀਰ ਹੈਗਾ, ਮੈਂ ਕਿਤੇ ਤਾਂ ਮੈਨੂੰ ਚਾਹ ਵੀ ਲੈਣ ਦੋ, ਮੈਂ ਮੈਨੂੰ ਚਾਹ ਦੀ ਕੀ ਜਾਂਦੀ, ਸਿਆਣਾ
ਲਾ ਦੇ ਰੰਗ।
ਹੋਰ ਸਿਆਣਾ ਸਰੀਰ ਆ ਵਿਚਾਰੇ, ਬਾਹਲਾ ਕੁਛ ਭਾਲ।
ਸਰੀਰ।
ਮਹਾ ਲੈ ਸ਼ੁਕਰ ਇੱਕ ਮਿੰਟ ਦਾ ਸੀਨ ਚੱਲ ਰਿਹਾ ਕੰਟੀਨਿਊ।
ਲਾਲ ਤਾਂ ਸੁਰਖੀ ਲਈ ਬੈਠੀ।
ਸੌਰੀ,
ਲਾਲਾ ਢਿੱਡ ਢਿੱਡ ਲਿਬੜ ਗਿਆ, ਲਾਲ ਡਿੱਗ ਗਈ ਚਾਹ ਤੇ।
ਮੈਨੂੰ ਚਾਹ ਦੀ ਕੀ ਜਾਂਦੀ ਆ ਮੂਰੇ।
ਚਲੋ ਕੋਈ ਨਾ ਜੀ, ਚਾਹ ਵੀ ਮਿਲੂਗੀ।
ਚਲੋ
ਬਦਾਨਾ ਮੰਗਾਈਏ, ਟਾਈਮ ਘੱਟ ਆ,
ਨਾ
ਚਲੋ
ਪਾਪੜ ਜੇ ਤਲਨੇ ਸੀ।
ਵਨ ਟੂ ਕਲੋਜ਼ ਆ ਮੈਡਮ ਤੁਹਾਡਾ ਵੱਡਾ ਸਰੀਰ ਵੱਡਾ
ਕਿੱਥੋਂ ਸੀਗਾ? ਹਾਂ ਬੜ ਬੜ ਆ ਬਈ, ਇਹ ਗੱਲ ਗਲਤ ਦੇਖ ਕੇ ਫਿਰ ਮੇਰੀ
ਨਹੀਂ ਮੇਰਾ ਬੁੜਾ ਸਰੀਰ, ਬੁੜਾ ਸਰੀਰ।
ਵੱਡਾ ਸਰੀਰ,
ਹਾਸੀ ਨਹੀਂ ਰੁਕਣੀ।
ਵਲੌਗ ਇੱਕ ਐਟੀਟਿਊਡ।
ਤੇ ਕੀ ਸੀਗਾ?
ਬੁੜਾ ਸਰੀਰ।
ਨਾ ਬੁੜਾ ਸਰੀਰ ਨਹੀਂ ਕਹਿੰਦੀ ਹੈਗੀ, ਆਪਦਾ ਜਵਾਕ ਜੱਲੇ ਵੀ ਦੇਖਣੇ ਨੇ।
ਮੇਰਾ ਤਾਂ ਆਪ ਸਰੀਰ ਮੇਰਾ ਤਾਂ ਆਪ ਸਰੀਰ ਠੀਕ ਨਹੀਂ ਰਹਿੰਦਾ ਭਾਈ।
ਹਾਂ ਬਈ, ਹੁਣ ਮੇਰਾ ਵੀ ਸਰੀਰ ਠੀਕ ਨਹੀਂ ਰਹਿੰਦਾ ਹੈਗਾ,
ਹਾਂ ਚਲੋ ਗਾਇਸ, ਵਨ ਟੂ ਥ੍ਰੀ ਐਕਸ਼ਨ।
ਨਾਲੇ ਹੁਣ ਮੇਰੀ ਸਿਹਤ ਵੀ ਠੀਕ ਨਹੀਂ ਰਹਿੰਦੀ ਹੈਗੀ, ਨਾਲੇ ਜਵਾਕ ਜੀ ਨਹੀਂ ਲਾਉਂਦੇ ਆਪਦੀ ਮਾਂ ਬਿਨਾ, ਨਾਲੇ ਮਾਂ ਮਾਂ ਦਾ ਵੀ ਨਹੀਂ ਜੀ ਲੱਗਦਾ ਜਵਾਕ ਬਿਨਾ, ਗਲਤ ਹੋ ਗਿਆ।
ਨਾਲੇ ਨਾਲੇ ਕਰੀ ਜਾਂਦੀ ਆ।
ਹੰਬਲ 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 ਹੰਬਲ। ਨਾਲੇ ਮਾਂ ਦਾ ਨਹੀਂ ਉੱਥੇ, ਇੱਥੋਂ ਚੱਕ ਲਿਓ, ਇੱਥੋਂ ਚੱਕ ਲਿਓ, ਸੀਨ ਪੂਰਾ ਹੋ ਗਿਆ ਅੱਧਾ।
ਨਾਲੇ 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 ਮਾਂ ਨੂੰ ਵੀ ਜਵਾਕ ਦੇਖਣੇ ਜ਼ਰੂਰੀ।
ਚਾਹ ਨਾ ਡੁੱਲ ਜੇ ਬਈ।
ਨਹੀਂ ਡੁੱਲਦੀ।
ਚਾਹ ਦਾ ਪਤਾ ਨੀ।
ਉੱਥੋਂ ਸੀਗਾ ਨੇ ਕਿਹਾ ਵੀ ਨਾਲੇ ਘਰੇ ਜਵਾਕ ਉੱਥੋਂ।
ਨਾਲੇ ਹਾਂ ਘਰੇ ਜਵਾਕ ਜੀ ਨਹੀਂ ਲਾਉਂਦੇ ਮਾਂ ਬਿਨਾ।
ਹਾਂ ਉਹ ਗੱਲ ਕਰੋ ਮੁੱਦੇ ਦੀ ਹੁਣ ਉਹਦੀ ਨੇਹਾ ਬਾਰੇ। ਮੈਡਮ ਤੁਸੀਂ ਕਹੋ ਜਿਹੜੀ ਭਈ ਰਹਿੰਦੀ ਆ ਰਵੇ, ਤੁਸੀਂ ਵੀ ਸ਼ਾਇਰੀ 'ਚ ਗੱਲ ਕਰੋ ਹਨਾ, ਤੁਸੀਂ ਕਹੋ ਜਿਹੜੀ ਰਹਿੰਦੀ ਆ ਰਵੇ, ਜਿਹੜੀ ਜਾਂਦੀ ਆ ਜਾਣ ਦੇ, ਤੂੰ ਕਿਉਂ ਆਪਦਾ ਬੁੱਢੀ ਉਮਰ ਦਾ ਮੈਂ ਬੀਪੀ ਵਧਾਇਆ ਹਨਾ।
ਹਾਂ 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 ਹਾਂ, ਜਿਹੜੀ ਜਾਂਦੀ ਆ ਜਾਵੇ। ਹਾਂ ਨਾਲੇ ਹਾਂ
ਚਲੋ ਨਾਲੇ ਮੁੰਡੇ ਨੂੰ ਚਾਹੀਦੀਆਂ ਇਹ ਗੱਲਾਂ 'ਚ। ਚਲੋ ਜੀ ਫਿਰ ਸੇ ਵਨ ਟੂ ਥ੍ਰੀ ਐਕਸ਼ਨ।
ਨਾਲੇ ਜਵਾਕਾਂ ਦਾ ਵੀ ਨਹੀਂ ਜੀ ਲੱਗਦਾ ਹੈਗਾ ਮਾਂ ਬਿਨਾ। ਨਾਲੇ ਭੈਣੇ ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ ਹੈਗੀ, ਜਿਹੜੀ ਕੋਈ ਰਹਿੰਦੀ ਹੈ ਰਹੇ, ਜਾਂਦੀ ਹੈ ਜਾਵੇ, ਤੂੰ ਨਾ ਟੈਨਸ਼ਨ ਲਿਆ ਕਰ, ਸਿਆਣਾ ਸਰੀਰ ਆ, ਬਿਮਾਰ ਹੋ ਜਾਏਗੀ, ਤੈਨੂੰ ਕਿਸੇ ਨੇ ਨਹੀਂ ਪੁੱਛਣਾ ਹੈਗਾ, ਸਭ ਆਪਦੇ ਬਾਰੇ ਹੀ ਸੋਚਦੇ ਨੇ, ਨਾਲੇ ਮੁੰਡੇ ਨੂੰ ਟੈਨਸ਼ਨਾਂ ਪਾ ਰੱਖੀਆਂ ਨੇ।
ਹੋਰ ਭਾਬੀ, ਮੇਰਾ ਪੁੱਤ ਤਾਂ ਨਾ ਸਕੰਜੇ 'ਚ ਫਸਿਆ ਪਿਆ ਚਾਰੇ ਪਾਸਿਆਂ ਤੋਂ।
ਇੱਕ ਪਾਸੇ ਊਂ ਨਹੀਂ ਕੁਛ ਦੇਖਣ ਨੂੰ ਹੈਗਾ, ਜਿੱਥੇ ਦੇਖਿਆ ਦੀ ਕੁਛ ਉਹ ਆਪ ਨਹੀਂ ਚੱਜ ਦੀ ਨਿਕਲੀ ਹੈਗੀ।
ਹੋਰ।
ਮੰਮੀ, ਮੇਰੇ ਕਿਹੜਾ ਐਵੇਂ ਵੀ ਜਵਾਕ ਹੋਇਆ ਨਹੀਂ ਹੈਗਾ, ਨੇਹਾ ਦੀ ਵਜ੍ਹਾ ਨਾਲ ਹੀ ਸਾਰਾ ਕੁਝ ਹੋਇਆ ਏ। ਪਤਾ ਨਹੀਂ ਕਿਉਂ ਤੁਸੀਂ ਮੈਨੂੰ ਦੋਸ਼ੀ ਬਣਾਇਆ ਪਿਆ।
ਦੋਸਤ ਤਾਂ ਭਾਈ ਆਪਦੇ ਕਰਮਾਂ ਦੀ ਹੁੰਦਾ ਹੈਗਾ, ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ ਹੁੰਦਾ। ਜੇ ਤੇਰੇ ਕਰਮਾਂ 'ਚ ਹੁੰਦਾ ਤੇਰੇ ਵੀ ਔਲਾਦ ਹੋ ਜਾਂਦੀ।
ਕੋਈ ਨਾ ਮੰਮੀ, ਜੇ ਰੱਬ ਨੇ ਮੇਰਾ ਉਹ ਬੱਚਾ ਖੋਇਆ ਸੀ ਤਾਂ ਕੁੜੀ ਦਾ ਨਾਂ ਕੀ ਆ?
ਓਹੋ ਕੀ ਬਰਕਤ।
ਬਰਕਤ। ਅਸੀਂ ਗੱਲ ਭਾਬੀ
ਆਏ ਹਾਏ।
ਇਹ ਤਾਂ ਮੇਰੀ ਧੀ ਹੈ।
ਤਾਂ ਬਰਕਤ ਵੀ ਤਾਂ ਮੇਰੀ ਧੀ ਆ।
ਹਾਂ ਚਲੋ ਠੀਕ ਪਿੱਸ ਪਿੱਸੇ ਕਰ ਦੇਣ ਪਿੱਸੇ।
ਚਲੋ, ਇੱਕ ਦੋ ਤਿੰਨ ਐਕਸ਼ਨ।
ਤਾਂ ਬਰਕਤ ਵੀ ਤਾਂ ਮੇਰੀ ਧੀ ਆ। ਨਾਲੇ ਨਾ ਜਨਮ ਦੇਣ ਵਾਲੇ ਨਾਲੋਂ ਵੱਡਾ ਜਨਮ ਜਨਮ ਦੇਣ ਵਾਲੇ ਨਾਲੋਂ ਵੱਡਾ ਪਾਲਣ ਵਾਲਾ ਹੁੰਦਾ।
ਮੈਂ ਕੁਛ ਕਰ ਲੱਗੀ ਨਾ, ਨਾਲ ਦੀ ਨਾ ਭਾਈ ਨੇ ਇੱਧਰ ਕਰਤਾ।
ਉਹ ਕਰੀ ਜਾਂਦੀ ਸੀ।
ਇਹ ਫਿਰ ਬਲੌਦ ਤੇ ਬਲੌਦ। ਚਲੋ ਜੀ,
ਕੁਛ ਵੀ ਨਹੀਂ ਹੁੰਦਾ ਆਪਦਾ।
ਆਪਦੇ ਢਿੱਡ ਦੀ ਜੰਮੀ ਹੋਈ ਤਾਂ ਭਾਈ ਆਪਦੇ ਢਿੱਡ ਦੀ ਜੰਮੀ ਹੁੰਦਾ।
ਹੂੰ।
ਚਲੋ, ਇੱਕ ਦੋ ਤਿੰਨ ਐਕਸ਼ਨ।
ਨਾਲੇ ਮਾਮੀ, ਜਨਮ ਦੇਣ ਵਾਲੇ ਨਾਲੋਂ ਨਾ ਪਾਲਣ ਵਾਲਾ ਵੱਡਾ ਹੁੰਦਾ ਏ।
ਇਹ ਤਾਂ ਭਾਈ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਬਗਾਨੀ ਲਾਤ ਤਾਂ ਬਗਾਨੀ ਓ ਹੁੰਦੀ ਐ। ਕੱਲ ਉਹਦੀ ਮਾਂ ਉਹਦੇ ਤੇ ਹੱਕ ਜਮਾ ਲੂਗੀ ਆ ਕੇ, ਤੂੰ ਤਾਂ ਫੇਰ ਉੱਥੇ ਹੀ ਬੈਠੀ ਰਹਿ ਜਾਏਂਗੀ।
ਕੋਈ ਨਾ ਮਾਮੀ, ਮੈਂ ਉਹਨੂੰ ਪਾਲ ਲੂੰਗੀ ਤੇ ਉਸੇ 'ਚ ਹੀ ਆਪਣੇ ਬੱਚੇ ਨੂੰ ਦੇਖੂੰਗੀ। ਕੀਤਾ ਰੱਬ ਨੇ ਨੇਹਾ ਨੂੰ ਕਿਉਂ ਭੇਜਿਆ?
ਫਿਰ ਤੂੰ ਤਾਂ ਸ਼ੁਕਰ ਮਨਾਉਣੀ ਐ ਵੀ ਉਹਦੀ ਮਾਂ ਉਹਨੂੰ ਛੱਡ ਕੇ ਵਗ ਗਈ, ਵੀ ਮੈਂ ਸਾਂਭ ਲੂੰਗੀ ਕੁੜੀ।
ਨਾ ਨਾ
ਗੱਲ ਤਾਂ ਵਿਚਲੀ ਇਹ ਹੈਗੀ।
ਨਾ ਨਾ ਮਾਮੀ, ਆ ਮੰਮੀ ਨੂੰ ਪੁੱਛ ਲਓ, ਜਦੋਂ ਨੇਹਾ ਇੱਥੇ ਸੀਗੀ ਉਦੋਂ ਵੀ ਬਰਕਤ ਨੂੰ ਮੈਂ ਹੀ ਸਾਂਭਦੀ ਸੀ।
ਚੱਲ ਕੋਈ ਨਾ ਭਾਈ, ਜਾ ਵਗ ਜਾ, ਕੰਮ ਕਰ ਲੈ ਤੂੰ, ਅਸੀਂ ਕਰ ਲਈਏ ਦੋ ਗੱਲਾਂ।
ਨਹੀਂ ਜਾ ਬਾਗ ਜਾ ਕਿ ਗੱਲਾਂ ਸੁਣਨੀਆਂ ਨੇ ਹੋਰ?
ਹਾਂ ਮੰਮੀ, ਜਾਨੀ ਆ।
ਐ ਲਹੂ ਪੀਂਦੀਆਂ ਨੇ, ਦੇਖ ਲੈ ਹੁਣ ਤੇਰੇ ਸਾਹਮਣੇ।
ਨਾ ਤੂੰ ਕਹਿ ਨਹੀਂ ਸਕਦੀ ਕਿਵੇਂ ਜ਼ਬਾਨ ਲੜਾਉਣ ਲੱਗ ਰਹੀ ਹੈਗੀ ਉਹ।
ਕੀ ਕਹਾਂ ਹੁਣ ਮੈਂ?
ਮੈਨੂੰ ਕਹਿਣਾ ਪਿਆ ਉਹਨੂੰ ਵੀ ਤੂੰ ਵਗ ਜਾ, ਗੱਲ ਕਰ ਲਈਏ ਅਸੀਂ। ਹੱਦ ਹੋਈ ਪਈ ਐ, ਕਿਵੇਂ ਸਿਰ ਚੜਾ ਰੱਖੀਆਂ ਨੇ। ਆ ਚਾਹ ਦੇਖ ਲੈ ਕਿਵੇਂ ਲਈ ਐ ਜਾ ਕੇ।
ਮੈਂ ਕੀ ਕੁਛ ਨਹੀਂ।
ਇੰਨੀ ਅਕਲ ਤਾਂ ਹੁੰਦੀ ਐ ਵੀ ਆਏ ਗਏ ਤੋਂ ਕੋਈ ਟਰੇ 'ਚ ਧਰ ਲਿਆਉਂਦਾ ਚਾਹ, ਆ ਫੜਾ ਤੇ ਗਲਾਸ ਲਿਆ ਕੇ।
ਨਾਲੇ ਦੇਖ ਲੈ ਖਾਲੀ ਫੜਾਤੀ, ਕੋਈ ਲੱਡੂ ਪਿੰਨੀ ਸੌ ਚੀਜ਼ ਆਪਾਂ ਮੂਹਰੇ ਰੱਖਦੇ।
ਨਹੀਂ ਚੱਲ ਮੈਂ ਕਿਹੜਾ ਖੁਸ਼ੀ ਲੱਭ ਤੇ ਆਈ ਆਂ, ਆਈ ਤਾਂ ਮੈਂ ਟੈਨਸ਼ਨਾਂ ਚ ਆ। ਮੈਂ ਕੀ ਕਰਨੇ ਨੇ ਲੱਡੂ ਪਿੰਨੀ ਆ, ਚਾਹ ਮਸਾਂ ਨਿੱਗਰਦੀ ਐ।
ਭਾਬੀ ਐਂ ਮੇਰਾ ਦਿਮਾਗ ਖਰਾਬ ਰਹਿੰਦਾ, ਐਂ ਮੇਰਾ ਦਿਮਾਗ ਖਰਾਬ ਰਹਿੰਦਾ ਵੀ ਇਹਨਾਂ ਨੂੰ ਅਕਲ ਕਦੋਂ ਆਊਗੀ।
ਜੇ ਸਹੇੜ ਕਰੀ ਦੀ ਚੱਜ ਦੀ ਤਾਂ ਕਰ ਲੈਂਦੀ।
ਇਹ ਰਹੀ ਮੰਮੀ ਐਨਕ ਲਾ ਕੇ ਆ ਫਿਰਦੀ ਆ। ਬੋਲਣਾ ਨਹੀਂ, ਬੋਲਣਾ ਨਹੀਂ, ਬੋਲ ਪਾ ਕੁਛ।
ਕੀ ਬੋਲੋ?
ਕੁਛ ਮਰਜ਼ੀ ਬੋਲ ਦੇ।
ਹੋਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ? ਕੀ ਹਾਲ ਹੈ? ਸਾਡੀ ਟੀਮ ਦਾ ਧਿਆਨ ਰੱਖੋ ਜੀ ਇਹਨਾਂ ਦੀ।
ਦੋ ਤੋਂ ਉੱਪਰ ਆ ਜੋਤੀ ਚ ਚੌਂਕੀ ਆ ਗਈ। ਦੋ ਤੋਂ ਉੱਪਰ ਵਗ ਜੋ।
ਯੋ ਯੋ ਹਨੀ ਸਿੰਘ
ਕਿਹੜੇ ਬਾਬੇ ਦੀ ਆਈ ਹੈ? ਕਿਹੜੇ ਦੀ?
ਬਾਬੇ ਦੀ ਆਈ।
ਚਾਹ ਤਾਂ ਆ ਦੇਖੋ ਮੈਂ ਪੀ ਜਾਨੀ ਆ। ਦਿਖਾ ਕਿਹਨੂੰ ਲਈ ਵੀਡੀਓ ਕਾਲ?
ਕੀਰਤ।
ਦਿਖਾ ਤਾਂ ਸਹੀ, ਹੁਣ ਸਾਨੂੰ ਕੀ ਪਤਾ ਸੀ ਲਾਂਭਾ ਦੇਣ ਜੋਗੇ ਤਾਂ ਹੋਈਏ ਬਈ ਕੱਲ ਨੂੰ ਕੋਈ। ਕੀਰਤ, ਕੀਤੂ ਕਿਵੇਂ ਆ ਪੁੱਤ? ਠੀਕ ਆ ਹੁਣ?
ਯੋ ਯੋ ਹਨੀ ਸਿੰਘ।
ਸੀਨ ਹੈ ਜੋਤੀ। ਹਾਂ ਹਾਂ, ਵਗ ਜਾ, ਮੈਂ ਹਜੇ ਨਹੀਂ ਲਾਇਆ। ਲਾਣੀ ਆ ਨੂੰ ਆ ਜਾਂਦੋ, ਤਿਆਰ ਹੋ ਜਾਂਦੋ।
ਮੁਸਕਾਈ ਜਾਂਦੀ ਹੈ ਵੀ ਗੰਦੀ।
ਨਹੀਂ, ਮੈਂ ਕਿੱਥੇ ਸੱਟ ਗਿਆ ਵਾਂ? ਦੱਸ ਦੇ।
ਕਿਹਦੀਆਂ ਨੇ?
ਉਹ ਉਹਨਾਂ ਦੇ ਨੇ ਪਿੱਲਿਆਂ ਦੀਆਂ।
ਇਹਨਾਂ ਦੀਆਂ ਵੀ ਆ।
ਇਹ ਆ ਜਾ।
ਚਾਹ ਰੱਖਿਆ ਮੈਂ ਚਾਹ।
ਨਹੀਂ, ਚਾਹ ਤਾਂ ਪੀ ਲੈ, ਬਾਟੀ ਚਾਹ ਹੀ ਲੈ ਕੇ ਆ ਜਾ, ਤੂੰ ਹੀ ਲੈ ਕੇ ਆ ਜਾ।
ਰੋਜ਼ ਵਿੱਚ ਉਹਨਾਂ ਦਾ ਅੱਗ ਲਾ ਦੀ ਇੱਥੇ ਇੱਕ ਫਰੇਮ ਸੋਹਣੀ ਲੱਗਾ।
ਕਰੀ ਹੈਗੀ। ਚੱਲ ਆਈ ਮੂੰਹ ਨਾ ਕਰਿਆ ਕਰ, ਮੈਨੂੰ ਬਾਹਲਾ ਦੁੱਖ ਆਉਂਦਾ ਹੈਗਾ ਤੇਰਾ।
ਮੈਂ ਬਾਹਲੀ ਦੁਖੀ ਹੋਈ ਪਈ ਆ ਭਾਬੀ, ਮੈਂ ਕੀ ਕਰਾਂ, ਮੈਂ ਬਾਹਲੀ ਕਸੂਤੀ ਫਸ ਗਈ।
ਤੂੰ ਕੱਲੀ ਦੁਖੀ ਨਹੀਂ, ਤੇਰੇ ਨਾਲ ਅਸੀਂ ਵੀ ਦੁਖੀ ਹੁੰਨੇ ਆਂਗੇ। ਤੇਰਾ ਦੁੱਖ ਨਹੀਂ ਦੇਖਿਆ ਜਾਂਦਾ ਸਾਥੋਂ।
ਨਾ ਨਾ ਤਾਂ ਮੈਥੋਂ ਛੱਡ ਕੇ ਜਾ ਸਕਦੀ ਹਾਂ, ਫਿਰ ਪੁੱਤ ਦਾ ਤਰਸ ਆਉਂਦਾ। ਸੱਪ ਦੇ ਮੂੰਹ 'ਚ ਕੋੜ ਕਿਰਲੀ ਵਾਲਾ ਕੰਮ ਹੋਇਆ ਪਿਆ।
ਨਹੀਂ ਨਾ ਨਹੀਂ, ਕੱਲਾ ਕੱਲਾ ਪੁੱਤ ਹੈ, ਉਹਨੂੰ ਛੱਡ ਕੇ ਕਿੱਥੇ ਜਾਵੇਂਗੀ? ਹੂੰ ਕਹਿੰਦੇ ਪੁੱਤ ਕਪੁੱਤ ਬਣ ਜਾਂਦੇ ਨੇ, ਮਾਂ ਤੋਂ ਕਮਾ ਨਹੀਂ ਬਣਿਆ ਜਾਂਦਾ।
ਹੋਰ ਭਾਬੀ, ਇਹ ਤਾਂ ਹੈ ਭਾਬੀ, ਪਤਾ ਹੀ ਆ ਤੈਨੂੰ।
ਉਹੀ ਤਾਂ ਗੱਲ ਹੈ। ਚੱਲ ਕੋਈ ਨਾ, ਦੇਖੀ ਜਾਊਗੀ, ਦੇਖਦੇ ਆਂ ਅੱਗੇ ਕੀ ਬਣਦਾ।
ਸਤਿ ਸ਼੍ਰੀ ਅਕਾਲ ਮਾਮੀ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਕਿਵੇਂ ਹੋ?
ਠੀਕ ਆ ਮੈਂ ਤਾਂ, ਤੂੰ ਦੱਸ।
ਹਾਂ ਹਾਂ ਠੀਕ ਆ ਮਾਮੀ।
ਇੰਨਾ ਤਾਂ ਪਤਾ ਲੱਗਦਾ ਹੀ ਹੋਣਾ ਨਾ ਵੀ ਬਾਹਰ ਕੋਈ ਆਇਆ ਹੈਗਾ।
ਉਹ ਨਹੀਂ, ਉਹ ਕੱਪੜੇ ਜਿਹੇ ਨਾ ਪ੍ਰੈਸ ਕਰੀ ਜਾਂਦੀ ਸੀਗੀ ਮੈਂ।
ਇਹ ਤਾਂ ਕੰਮ ਤਾਂ ਹੁੰਦੇ ਹੀ ਰਹਿੰਦੇ ਨੇ ਘਰਾਂ ਦੇ, ਸਾਰਾ ਦਿਨ ਚੱਲੀ ਜਾਂਦੇ ਨੇ।
ਤੈਨੂੰ ਭਾਈ ਐ ਤਾਂ ਪਤਾ ਹੋਣਾ ਚਾਹੀਦਾ ਤੇਰੀ ਮਾਮੀ ਆਈ ਆ। ਹੈਂ?
ਨਹੀਂ ਮੰਮੀ, ਉਹ ਨਾ ਕੱਪੜੇ ਜਿਹੇ ਬਾਹਲੇ ਹੋਏ ਪਏ ਸੀ, ਮੈਂ ਕਿਹਾ ਚੱਲ ਮੈਂ ਪ੍ਰੈਸ ਕਰ ਦਿੰਦੀ ਹਾਂ, ਗੇੜ ਲੱਗਿਆ ਹੋਇਆ ਸੀ ਅੰਦਰੋਂ, ਪਤਾ ਨਹੀਂ ਲੱਗਿਆ।
ਹੁਣ ਕੰਮ ਜ਼ਰੂਰੀ ਆ ਨਾ, ਆਇਆ ਗਿਆ ਨਹੀਂ ਜ਼ਰੂਰੀ ਹੈਗਾ? ਆਏ ਗਏ ਤਾਂ ਗਏ ਆਏ ਹੋ ਗਏ ਅਸੀਂ ਤਾਂ।
ਨਹੀਂ ਨਹੀਂ
ਹਾਂ।
ਨਹੀਂ ਨਹੀਂ ਮੰਮੀ, ਉਹ ਗੱਲ ਨਹੀਂ ਹੈਗੀ, ਉਹ ਕੱਪੜੇ ਦੇ ਬਾਹਲਾ ਢੇਰ ਲੱਗਿਆ ਪਿਆ ਸੀ, ਮੈਂ ਕਿਹਾ ਚੱਲ ਮੈਂ ਸਾਫ਼।
ਨਹੀਂ, ਮੇਰੀ ਭਰਜਾਈ ਕਿਹੜਾ ਰੋਜ਼ ਹੀ ਆ ਕੇ ਬੈਠੀ ਰਹਿੰਦੀ ਆ, ਪਤਾ ਨਹੀਂ ਕਿਵੇਂ ਆ ਗਈ ਅੱਜ। ਅੱਜ ਹੀ ਤੁਸੀਂ ਸੌ ਸੌ ਘੁੱਟੀਆਂ ਪਾ ਲਈਆਂ ਮੱਥਿਆਂ 'ਚ।
ਨਹੀਂ ਮੰਮੀ, ਉਹ ਤਾਂ ਮੈਂ ਕੱਪੜੇ ਜਿਹੇ ਪ੍ਰੈਸ ਕਰਦੀ ਸੀ ਤਾਂ ਕਰਕੇ ਮੈਨੂੰ ਤਾਂ ਆਪ ਹੁਣ ਰੀਤ ਨੇ ਦੱਸਿਆ ਵੀ ਮਾਮੀ ਆਈ ਆ।
ਹਾਂ, ਧੱਕੇ ਦੇ ਦੇ ਕੱਢੀ ਹੋਵੇਂਗੀ ਉਹਨੇ ਵੀ ਜਾ ਮਿਲਿਆ ਜਾ ਕੇ।
ਉਹ ਤਾਂ ਕਾਹਨੂੰ ਪਤਾ ਲੱਗਦਾ ਸੀ ਵੀ ਕੋਈ ਆਇਆ ਹੈਗਾ।
ਹਾਂ।
ਚੱਲ ਛੱਡ ਪਰਾਂ, ਕਿਉਂ ਆਪਦਾ ਦਿਮਾਗ ਖਰਾਬ ਕਰਦੀ ਐ? ਪਹਿਲੀ ਬਥੇਰੀਆਂ ਟੈਨਸ਼ਨਾਂ ਨੇ ਤੈਨੂੰ ਤਾਂ, ਨਾ ਇੰਨੀ ਟੈਨਸ਼ਨ ਲਿਆ ਕਰ।
ਕੀ ਟੈਨਸ਼ਨ ਨੇ ਮੰਮੀ?
ਹੁਣ ਇਹਨੂੰ ਦੱਸਾਂ ਮੈਂ ਕੀ ਟੈਨਸ਼ਨਾਂ ਨੇ? ਨਹੀਂ, ਤੂੰ ਮੇਰੀ ਸੱਸ ਨਹੀਂ ਹੈਗੀ ਵੀ ਮੈਂ ਤੈਨੂੰ ਦੱਸਾਂ। ਬਾਹਲੇ ਦੁੱਖ ਸੁੱਖ ਬਣਾਉਂਦੀ ਆ ਤੁਸੀਂ ਮੇਰੇ ਨਾਲ।
ਹੋਰ ਇਹਨਾਂ ਨੂੰ ਪੁੱਛ ਕੇ ਪੈਰ ਪੱਟਿਆ ਕਰ ਤੂੰ ਤਾਂ ਕਿਤੇ।
ਹਾਂ, ਕੀ ਟੈਨਸ਼ਨਾਂ ਨੇ, ਦੇਖ ਲੈ, ਸੁਣ ਲਿਆ ਤੁਸੀਂ ਹੋ ਸਭ ਤੋਂ ਵੱਡੀਆਂ ਟੈਨਸ਼ਨਾਂ ਮੇਰੇ ਦਿਮਾਗ ਤੇ, ਤੁਸੀਂ ਜਿਹੜੇ ਮੇਰੇ ਸਿਰ 'ਚ ਗਲੀਆਂ ਕਰਦੀ ਹੋ।
ਅਸੀਂ ਤੇਰੇ ਸਿਰ 'ਚ ਗਲੀਆਂ ਕੀ ਕਰਤੀਆਂ ਮੰਮੀ? ਨਾਲੇ ਅਸੀਂ ਕਿਹੜਾ ਧੱਕੇ ਨਾਲ ਆਈਆਂ, ਲੈ ਕੇ ਆਏ ਆ।
ਦੇਖ ਲੈ ਕਿਉਂ ਜ਼ਬਾਨ ਚੱਲਦੀ।
ਮੁੜ ਕੇ ਕਹਿਣਗੇ ਫਿਰ ਮੰਮੀ ਵਗ ਗਈ ਉਹਦੇ ਪੇਕੇ।
ਸ਼ੁਕਰ ਕਰ ਮੇਰੇ ਕਰਕੇ ਬੈਠੀ ਹੋ, ਮੇਰੇ ਕਰਕੇ ਬੈਠੀ ਹੋ। ਜੇ ਮੈਂ ਆਪਦੇ ਪੁੱਤ ਨੂੰ ਇੱਕ ਵਾਰ ਕਹਿਤਾ ਨਾ, ਮਿੰਟ 'ਚ ਮਾਰੂ ਤੁਹਾਨੂੰ ਬਾਹਰ ਕੱਢ ਕੇ।
ਹਾਂ।
ਐਨਾ ਦੱਸਤਾ।
ਕਹਿ ਦੋ ਫਿਰ, ਕਹਿ ਦੋ ਫਿਰ।
ਨਾ ਜ਼ਬਾਨ ਹੀ ਚਲਾਉਣੀ ਆਉਂਦੀ ਹੈਗੀ, ਮਾੜੀ ਮੋਟੀ ਸ਼ਰਮ ਵੀ ਕਰਨੀ ਚਾਹੀਦੀ ਹੈ ਵੀ ਕੋਈ ਆਇਆ ਗਿਆ ਬੈਠਾ ਹੈਗਾ ਲਵੇ।
ਫਿਰ ਆ ਗਈ ਨਾ ਹੁਣ ਮੰਮੀ ਮੈਂ, ਮੈਨੂੰ ਨਹੀਂ ਪਤਾ ਲੱਗਿਆ ਅੰਦਰ ਸੀਗੀ। ਤੂੰ
ਚੱਲ, ਹੋਰ ਇਹ ਵੱਡੀਆਂ ਹੋ ਗਈਆਂ ਘਰ 'ਚ, ਹੁਣ ਸਾਡੇ ਵਰਗੇ ਛੋਟੇ ਹੋ ਗਏ।
ਹਾਂ,
ਅਸੀਂ ਸੁਣੀਏ ਹੁਣ ਇਹਨਾਂ ਦੀਆਂ, ਕੱਲ ਦੀਆਂ ਆਈਆਂ ਭੂਤਨੀਆਂ, ਅਸੀਂ ਵਿਆਹ ਜੱਦ।
ਕੋਈ ਨਾ ਮੰਮੀ, ਮਾਮੀ ਅਸੀਂ ਤਾਂ ਛੋਟੇ ਹੀ ਆ, ਤੁਸੀਂ ਕਰ ਲਓ ਗੱਲਾਂ ਬਾਤਾਂ।
ਕਾਹਨੂੰ ਛੋਟੀਆਂ ਤੁਸੀਂ? ਜ਼ਬਾਨ ਦੇ ਲਾ ਕਿਵੇਂ ਲੜਾਉਂਦੀ ਆ ਇਸ ਕਰਮਾਂ 'ਚ ਧਰੀਆਂ ਪਈਆਂ ਤੀ ਇਹ।
ਤੂੰ ਚਾਹ ਦੀ ਘੁੱਟ ਪੀ, ਲੱਕੀ ਨੂੰ ਆ ਜਾਣ ਦੇ, ਫਿਰ ਆਪਾਂ ਗੱਲ ਕਰਦੇ ਆਂ। ਕਾਹਨੂੰ ਦਿਮਾਗ ਖਰਾਬ ਕਰਿਆ।
ਮੈਂ ਨਹੀਂ ਬਰਦਾਸ਼ਤ ਕਰਦੀ ਨਹੀਂ ਇਹਨੇ ਮੇਰੀ ਭਰਜਾਈ ਦੀ ਬੇਇੱਜ਼ਤੀ ਕਰੀ।
ਚੱਲ ਤੂੰ ਛੱਡ ਪਰਾਂ, ਮੈਂ ਆਪੇ ਸਮਝ ਲੂੰਗੀ, ਕੋਈ ਨਾ, ਤੂੰ ਪੀ ਚਾਹ ਦੀ ਘੁੱਟ।
ਉਹ ਵੀ ਬੰਦ ਕਰ ਦੇ।
ਚੱਲ ਜੋਤੀ।
ਕਿ ਕੀ ਕਰ ਲੈ, ਕੱਲ ਕੀ ਕਰੀਏ ਇਹਨਾਂ ਦਾ?
ਐਕਸ਼ਨ ਕਰ ਲੈ।
ਬੋਰਿੰਗ ਜਿਹੇ ਸੀਨ ਹੋਈ ਜਾਂਦੇ ਆ ਬੜੇ।
ਹੂੰ।
ਕੋਈ ਲੜਾਈ ਲੜੂਈ ਵਾਲਾ ਚੱਕਣਾ ਜਿੱਧਰੋਂ ਵੇਲਣਾ ਹੋਵੇ, ਇਧਰੋਂ ਕੁੱਟਣਾ।
ਲੜਾਈ ਵਾਲਾ ਬਾਹਰ ਮੈਂ ਕਰਦਾ ਮਾਮੀ ਵੇਲੇ, ਤੁਸੀਂ ਬਾਹਰ ਆਇਓ ਉਦੋਂ। ਜਦੋਂ ਮਾਮੀ ਨਾਲ ਮੈਂ ਗੱਲ ਕਰੂੰਗਾ, ਤੁਸੀਂ ਉਦੋਂ ਬਾਹਰ ਆਇਓ, ਠੀਕ ਆ?
ਹਾਂ ਹਾਂ, ਚੱਲ
ਚਲੋ।
ਵੀ ਮਾਮੀ ਰੱਖਦਾ ਮੈਂ ਇਹਨਾਂ ਦੋਵਾਂ ਨੂੰ ਵੀ,
ਬੁਲਾ।
ਹਾਂ,
ਇਹਨਾਂ ਨੂੰ ਵੀ ਟੱਕਰੂੰਗਾ ਜਿਵੇਂ ਨੇਹਾ।
ਤੂੰ ਐਂ ਕਹਦੇ ਜੋਤੀ, ਕਹੇ ਜਿਹੜੀ ਵੀ ਗੱਲਬਾਤ ਕਰਨੀ, ਕਹਿੰਦੇ ਹੁਣ ਮਾਮੀ ਆਈ ਹੋਈ, ਨਿਬੇੜ ਲਾ। ਕਹਦੇ ਤੂੰ ਗੱਲੀ ਨਹੀਂ ਰਹਿਣਾ ਤਾਂ ਦੱਸ ਦੇ, ਕਹਿੰਦੇ ਜੇ ਮੈਨੂੰ ਜੇ ਮੈਂ ਰਹਿਣਾ ਤੂੰ ਜਾਣਾ ਤਾਂ ਦੱਸ ਦੇ, ਠੀਕ ਆ?
ਇਹਨੂੰ ਕਹਿ।
ਹੂੰ।
ਠੀਕ ਆ, ਚੱਲ।
ਚਲੋ, ਇੱਕ ਦੋ ਤਿੰਨ ਐਕਸ਼ਨ।
ਨਾ ਚੁੰਨੀ ਤੇ ਜੂਆਂ ਪਈਆਂ ਹੋਈਆਂ ਨੇ, ਇਹਨੂੰ ਛੜੀ ਨਹੀਂ ਰੱਖ ਦੇ।
ਉਹ ਤਾਂ ਧਾਗੇ ਦੇ ਸੀ। ਨਾਲੇ ਮੇਰੀ ਗੱਲ ਸੁਣ ਲਾ, ਆ ਹੁਣ ਤਾਂ ਨਾ ਮਾਮੀ ਆਈ ਹੋਈ ਆ, ਤੇ ਤੂੰ ਰਹਿਣਾ ਤੂੰ ਦੱਸ ਤੇ, ਨਹੀਂ ਤਾਂ ਫਿਰ ਮੈਂ ਰਹਿ ਪੈਂਦੀ ਆ, ਜੇ ਤੂੰ ਵਗ ਜਾ ਇੱਥੋਂ।
ਇੱਥੋਂ ਮੈਂ ਵਗ ਜਾ, ਤੂੰ ਸਾਹਮਣੇ ਕੀ ਘਰ ਨੂੰ ਹੈ?
ਹਾਂ। ਹਾਂ ਹਾਂ, ਵਧੀਆ ਸਾਂਭ ਲਊ ਮੈਂ।
ਖਲਿਆਰੇ ਪਾ ਦੇਂਗੀ, ਵਧੀਆ ਸਾਂਭ ਲੂੰ ਮੈਂ।
ਅੱਗੇ ਅੱਗੇ ਤਾਂ ਪਤਾ ਨਹੀਂ ਕਿੰਨੇ ਕੁ ਖਲਿਆਰੇ ਪਾਤੇ ਆ।
ਬਈ ਤੇਰਾ ਘਰ ਆ, ਤੂੰ ਸਾਂਭ, ਮੈਂ ਤਾਂ ਤੈਨੂੰ ਕੁਛ ਕਹਿੰਦੀ ਨਹੀਂ।
ਫਿਰ ਤੂੰ ਜਾ, ਫਿਰ ਤੂੰ ਜਾ,
ਆਨਸਰ ਫੇਰ ਆਨਸਰ ਫੇਰ ਉਹੀ ਲੱਗ ਗਈ ਤੂੰ ਡਿਸਕਸੀਆਂ ਕਰਨ।
ਫਿਰ ਤੂੰ ਵਗ ਜਾ ਪੜੀਏ।
ਵਗ ਜਾ ਬੜੇ, ਕਿੱਥੇ ਜਾਵਾਂ ਮੈਂ, ਦੱਸ ਮੈਨੂੰ।
ਮੰਮੀ ਕੋਲੇ ਵਗ ਜਾ।